ਮੋਦੀ ਜੀ ਕਹਿੰਦੇ ਆ ਸਬਕਾ ਸਾਥ ਸਬਕਾ ਵਿਕਾਸ, ਤੇ ਅਸੀਂ ਕਹਿੰਦੇ ਹਾਂ ਕਿ ਸਬਕਾ ਹਿੰਦੂਆਂ ਦਾ ਸਾਥ ਔਰ ਮੁਸਲਮਾਨਾਂ ਦਾ ਵਿਨਾਸ਼। ਇਹ ਮੋਦੀ ਦੀ ਨੀਤੀ ਹੈ। ਮੋਦੀ ਸਾਹਿਬ ਨੂੰ ਚਾਰ ਬੱਕਰੇ ਮਿਲ ਗਏ ਜਿਨ੍ਹਾਂ ਦੀ ਬਲੀ ਦੇ ਰਹੇ ਹੈ। ਜੇ ਅਗਰ ਮੁਸਲਮਾਨਾਂ ਨੂੰ ਪਿਆਰ ਕਰਦੇ ਤੇ ਇਹ ਬਿੱਲ ਬਣਾਉਣ ਤੋਂ ਸਿਰਫ ਪਹਿਲਾਂ ਮੁਸਲਿਮ ਕਮਿਊਨਿਟੀ ਨੂੰ ਪੁੱਛਿਆ ਜਾਂਦਾ।
ਆਪਣੇ ਵੋਟ ਬੈਂਕ ਦੇ ਲਈ, ਤੇ ਅਸੀਂ ਉਸ ਵਿੱਚ ਸੁਧਾਰ ਕਰ ਰਹੇ ਹਾਂ, ਤੁਸੀਂ ਅਦਾਲਤ ਦਾ ਦਰਵਾਜ਼ਾ ਖਟਖਟਾ ਖਟਖਟਾ ਸਕਦੇ ਹੋ।
ਦੇਖੋ, ਸੁ- ਇਹ ਤਾਂ ਦੇਖੋ ਸਰਕਾਰ, ਪਹਿਲਾਂ ਇੱਕ ਗੱਲ ਸਮਝ ਲਓ, ਅਮਿਤ ਸ਼ਾਹ ਨੇ ਜਿਹੜਾ ਬਿਆਨ ਦਿੱਤਾ ਕਿ ਉਹਨੇ ਕਿਹਨੂੰ ਟਾਰਗੇਟ ਕੀਤਾ? ਉਹਨੇ ਹਿੰਦੂ ਵੋਟ ਇੱਕ ਪਾਸੇ ਕਰਨ ਲਈ ਕੀਤਾ ਕਿ ਉਹ ਹਿੰਦੂ ਨੂੰ ਇਹ ਦਰਸਾਉਣਾ ਚਾਹੁੰਦਾ ਕਿ ਅਸੀਂ ਤੁਹਾਡੇ ਹਮਾਇਤੀ ਹਾਂ। ਕਿਸਾਨਾਂ ਦੇ ਬਿੱਲ ਥੋਪੇ ਆਪਣੀ ਮਰਜ਼ੀ ਨਾਲ, ਕਿਸਾਨਾਂ ਨੇ ਮੰਗੇ ਤਾਂ ਨਹੀਂ ਸੀ। ਦੇਖ ਲਓ ਕੀ ਹੋਇਆ ਫਿਰ ਜੀ। ਸਾਡਾ ਰਾ- ਜਿਹੜਾ ਪ੍ਰੋਟੈਸਟ ਕਰਨਾ ਸਾਡਾ ਰਾਈਟ ਹੈ, ਡੈਮੋਕ੍ਰੇਸੀ ਸਾਨੂੰ ਇਹ ਹੱਕ ਦਿੱਤਾ ਗਿਆ, ਅਸੀਂ ਆਪਣਾ ਪ੍ਰੋਟੈਸਟ ਕਰ ਰਹੇ ਹਾਂ ਔਰ ਕਰਾਂਗੇ।
ये गलत है, गलत हो रहा है, ये मुसलमान के साथ गलत हो रहा है।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤਾਂ ਮੈਂ ਅਮਿਤ। ਹੁਣ ਦੱਸ ਦਈਏ ਕਿ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਲੁਧਿਆਣਾ ਦੇ ਇਤਿਹਾਸਿਕ ਜਾਮਾ ਮਸਜਿਦ ਦੇ ਬਾਹਰ, ਤੇ ਰੋਸ ਕਿਸ ਗੱਲ ਦਾ ਹੈ, ਗੱਲਬਾਤ ਕਰ ਲੈਂਦੇ ਹਾਂ। ਸਰ, ਅੱਜ ਪੁਤਲਾ ਫੂਕਿਆ ਗਿਆ ਤੇ ਵਕਫ ਬੋਰਡ ਦਾ ਜਿਹੜਾ ਨਵਾਂ ਅਮੈਂਡਮੈਂਟ ਬਿੱਲ ਲੈ ਕੇ ਆਇਆ ਗਿਆ ਸਦਨ ਦੇ ਵਿੱਚ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਜਿਹੜਾ ਪਰਸੋਂ ਲੋਕ ਸਭਾ ਤੇ ਕੱਲ ਰਾਜ ਸਭਾ 'ਚ Waqf Amendment Bill ਜਿਹੜਾ Central government ਨੇ, ਜਿਹੜੀ ਮੋਦੀ ਦੀ ਸਰਕਾਰ ਹੈ, ਉਹਨਾਂ ਨੇ ਮੁਸਲਮਾਨਾਂ ਦੇ ਖਿਲਾਫ ਬਿੱਲ ਲੈ ਕੇ ਆਏ। ਮੈਂ ਇਹਨੂੰ ਵਕਫ ਬੋਰਡ ਦੇ ਖਿਲਾਫ ਨਹੀਂ ਕਹਿੰਦਾ ਕਿ ਪੂਰੀ ਮੁਸਲਮਾਨ ਕਮਿਊਨਿਟੀ ਦੇ ਖਿਲਾਫ ਆ, ਕਿਉਂਕਿ ਵਕਫ ਦਾ ਮਤਲਬ ਜਿਹੜਾ ਨਾ ਉਹ ਬੜਾ ਸਾਫ਼ ਸੁਥਰਾ ਹੈ ਕਿ ਵਕਫ ਦਾ ਮਤਲਬ ਹੈ ਕਿ ਰੱਬ ਦੇ ਨਾਂ ਨੂੰ ਦਾਨ ਦੇ ਦੇਣਾ। ਤੇ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ ਕੇਂਦਰ 'ਚ ਮੋਦੀ ਸਰਕਾਰ ਹੈ, ਇਹ ਕਹਿੰਦੇ ਦੋ ਹਜ਼ਾਰ ਤੇਰਾਂ 'ਚ ਮੁਸਲਮਾਨਾਂ ਦੀਆਂ ਇੰਨੀ ਵਕਫ ਬੋਰਡ ਦੀ ਚਾਰ ਲੱਖ ਸਮਥਿੰਗ ਪ੍ਰਾਪਰਟੀ ਸੀ ਤੇ ਉਹ ਡਬਲ ਹੋ ਗਈ, ਤੇ ਤੂੰ ਦਸ ਸਾਲ ਤੋਂ ਸੁੱਤੇ ਪਏ ਸੀ।
ਗੱਲ ਕਰਾਂ ਕੱਲੇ ਕੱਲੇ ਪੰਜਾਬ ਦੇ ਵਿੱਚ ਅੱਸੀ ਹਜ਼ਾਰ ਦੇ ਨੇੜੇ ਤੇੜੇ ਪ੍ਰਾਪਰਟੀਆਂ ਵਕਫ ਦੀਆਂ ਨੇ, ਤੇ ਕੀ ਲੱਗਦਾ ਹੈ ਕਿ ਸਿਆਸੀਕਰਨ ਕਰਕੇ ਮਾਈਨੋਰਟੀ ਦੇ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਸਾਡੇ ਧਾਰਮਿਕ ਮਸਲਿਆਂ ਦੇ ਵਿੱਚ ਸੈਂਟਰ ਵੱਲੋਂ ਹਸਤକ୍ଷੇਪ ਕੀਤਾ ਜਾ ਰਿਹਾ ਹੈ।
ਦੇਖੋ, ਜਿਹੜੀ ਤੁਸੀਂ ਅੱਸੀ ਹਜ਼ਾਰ ਪ੍ਰਾਪਰਟੀ ਦੀ ਪੰਜਾਬ ਦੀ ਗੱਲ ਕਰਦੇ ਹੋ ਤੇ ਸੱਠ ਹਜ਼ਾਰ ਤੇ ਲੋਕਾਂ ਦੇ ਕਬਜ਼ੇ ਹੈ ਜਿਨ੍ਹਾਂ ਦਾ ਵਕਫ ਬੋਰਡ ਨੂੰ ਇੱਕ ਰੁਪਈਆ ਵੀ ਨਹੀਂ ਆਉਂਦਾ। ਮੈਂ ਦੱਸ ਰਿਹਾ, ਔਨ ਰਿਕਾਰਡ ਕਰ ਰਿਹਾ ਕਿ ਕਿਉਂਕਿ ਦੇਖੋ ਅੱਸੀ ਹਜ਼ਾਰ, ਵੀਹ ਹਜ਼ਾਰ ਪ੍ਰਾਪਰਟੀਆਂ ਐਸੀਆਂ ਜਿਨ੍ਹਾਂ ਦਾ ਕਿਰਾਇਆ ਆ ਰਿਹਾ। ਕੀ ਸਮਝੋ, ਇੱਦਾਂ ਹੀ ਪੂਰੇ ਮੁਲਕ 'ਚ ਹੈ ਕਿ ਜਿਹਦੇ ਕੋਲ ਕਬਜ਼ਾ ਹੈ ਉਹ ਆਪਣੇ ਆਪਣੀ ਜ਼ਮੀਨ ਜਾਇਦਾਦ ਸਮਝ ਲੈਂਦਾ ਮਲਕੀਤੀ ਤੇ ਉਹ ਕਿਰਾਇਆ ਵੀ ਨਹੀਂ ਦਿੰਦਾ। ਕੋਰਟ ਦੇ ਜਦੋਂ ਉਹਨਾਂ ਦੇ ਖਿਲਾਫ ਜਾਂਦੇ ਆ ਔਰ ਕੋਰਟ ਜਦੋਂ ਵਕਫ ਬੋਰਡ ਦੇ ਹੱਕ 'ਚ ਫੈਸਲਾ ਦਿੰਦਾ, ਤੇ ਇਹਦਾ ਮਤਲਬ ਇਹ ਕਿ ਕੇਂਦਰ ਸਰਕਾਰ ਨੇ ਕੋਰਟ ਨੂੰ ਵੀ ਚੈਲੰਜ ਕੀਤਾ। ਅਗਰ ਜਿਹੜੀਆਂ ਪ੍ਰਾਪਰਟੀ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਂ ਤੁਹਾਡੀ ਪ੍ਰਾਪਰਟੀ ਤੇ ਅਗਰ ਦਾਅਵਾ ਠੋਕਦਾ ਤੇ ਮੈਂ ਕੋਰਟ 'ਚ ਹੀ ਤਾਂ ਪ੍ਰੂਫ ਕਰੂੰਗਾ ਨਾ ਕਿ ਪ੍ਰਾਪਰਟੀ ਮੇਰੀ ਹੈ। ਅਗਰ ਕੋਰਟ ਉਹ ਪ੍ਰੂਫ ਦੇਖ ਕੇ ਮੈਨੂੰ ਮੇਰੇ ਨਾਮ ਚੜਾਊਗੀ ਤੇ ਇਹਦਾ ਮਤਲਬ ਕੋਰਟ ਫਿਰ ਝੂਠ ਬੋਲਦੀ, ਗਲਤ ਕਰਦੀ ਹੈ।
ਤੇ ਦੇਸ਼ ਦੇ ਗ੍ਰਹਿ ਮੰਤਰੀ ਅਮਰਿਤ ਅਮਿਤ ਸ਼ਾਹ ਵੱਲੋਂ ਕਿਹਾ ਜਾਂਦਾ ਹੈ ਆਪੋਜੀਸ਼ਨ ਨੂੰ ਕਿ ਜਿਹੜੀ ਅ, ਤੁਸੀਂ ਇਹ ਬਿੱਲ ਬਣਾਇਆ ਸੀ ਉੱਨੀ ਸੌ ਪਚਾਨਵੇਂ ਦੇ ਵਿੱਚ ਆਪਣੇ ਵੋਟ ਬੈਂਕ ਦੇ ਲਈ, ਤੇ ਅਸੀਂ ਉਸ ਵਿੱਚ ਸੁਧਾਰ ਕਰ ਰਹੇ ਹਾਂ, ਤੁਸੀਂ ਅਦਾਲਤ ਦਾ ਦਰਵਾਜ਼ਾ ਖਟਖਟਾ ਖਟਖਟਾ ਸਕਦੇ ਹੋ।
ਦੇਖੋ, ਸੁ- ਇਹ ਤਾਂ ਦੇਖੋ ਸਰਕਾਰ, ਪਹਿਲਾਂ ਇੱਕ ਗੱਲ ਸਮਝ ਲਓ, ਇੱਕ ਛੋਟਾ ਜਿਹਾ ਫੰਡਾ, ਇਹ ਦੁਨੀਆ ਨੂੰ ਵੀ ਪਤਾ, ਤੁਹਾਨੂੰ ਵੀ ਪਤਾ, ਕੋਈ ਵੀ ਸਰਕਾਰ ਹੋਵੇ, ਵੋਟ ਉਹਨਾਂ ਨੇ ਆਪਣਾ ਵੋਟ ਬੈਂਕ ਮਜ਼ਬੂਤ ਕਰਨਾ। ਕਿਆ ਅਮਿਤ ਸ਼ਾਹ ਨੇ ਜਿਹੜਾ ਬਿਆਨ ਦਿੱਤਾ ਕਿ ਉਹਨੇ ਕਿਹਨੂੰ ਟਾਰਗੇਟ ਕੀਤਾ? ਉਹਨੇ ਹਿੰਦੂ ਵੋਟ ਇੱਕ ਪਾਸੇ ਕਰਨ ਲਈ ਕੀਤਾ ਕਿ ਉਹ ਹਿੰਦੂ ਨੂੰ ਇਹ ਦਰਸਾਉਣਾ ਚਾਹੁੰਦਾ ਕਿ ਅਸੀਂ ਤੁਹਾਡੇ ਹਮਾਇਤੀ ਹਾਂ? ਇਹ ਗੱਲ ਨਹੀਂ, ਕਿਉਂਕਿ ਇਹ ਦੇਸ਼ ਵਿੱਚ ਆਪਸੀ ਭਾਈਚਾਰੇ ਪੈਗਾਮ ਦਾ ਸੁਨੇਹਾ ਦਿੰਦਾ ਪੂਰੀ ਦੁਨੀਆ ਨੂੰ। ਇੱਥੇ
ਕੀ ਲੱਗਦਾ ਹੈ ਕਿ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਪਰ ਜਦੋਂ ਦੀ ਮੋਦੀ ਸਰਕਾਰ ਆਈ ਹੈ ਤੇ ਪਾੜ ਹੀ ਪਾ ਰਹੀ ਹੈ। ਤੁਸੀਂ ਇੱਕ ਗੱਲ ਸਮਝ ਲਓ ਕਿ ਮੋਦੀ ਜੀ ਕਹਿੰਦੇ ਸਬਕਾ ਸਾਥ ਸਬਕਾ ਵਿਕਾਸ, ਤੇ ਅਸੀਂ ਕਹਿੰਦੇ ਹਾਂ ਕਿ ਸਬਕਾ ਹਿੰਦੂਆਂ ਦਾ ਸਾਥ ਔਰ ਮੁਸਲਮਾਨਾਂ ਦਾ ਵਿਨਾਸ਼।
ਸਬਕਾ ਵਿਕਾਸ।
ਇਹ ਮੋਦੀ ਦੀ ਨੀਤੀ ਹੈ। ਜੇ ਅਗਰ ਮੁਸਲਮਾਨਾਂ ਨੂੰ ਪਿਆਰ ਕਰਦੇ ਤੇ ਇਹ ਬਿੱਲ ਬਣਾਉਣ ਤੋਂ ਸਿਰਫ ਪਹਿਲਾਂ ਮੁਸਲਿਮ ਕਮਿਊਨਿਟੀ ਨੂੰ ਪੁੱਛਿਆ ਜਾਂਦਾ। ਦੇਖੋ, ਕਿਸਾਨਾਂ ਦੇ ਬਿੱਲ ਥੋਪੇ ਆਪਣੀ ਮਰਜ਼ੀ ਨਾਲ, ਕਿਸਾਨਾਂ ਨੇ ਮੰਗੇ ਤਾਂ ਨਹੀਂ ਸੀ। ਦੇਖ ਲਓ ਕੀ ਹੋਇਆ ਫਿਰ ਜੀ। ਸਾਡਾ ਰਾ- ਜਿਹੜਾ ਪ੍ਰੋਟੈਸਟ ਕਰਨਾ ਸਾਡਾ ਰਾਈਟ ਹੈ, ਡੈਮੋਕ੍ਰੇਸੀ ਸਾਨੂੰ ਇਹ ਹੱਕ ਦਿੱਤਾ ਗਿਆ, ਅਸੀਂ ਆਪਣਾ ਪ੍ਰੋਟੈਸਟ ਕਰ ਰਹੇ ਹਾਂ ਔਰ ਕਰਾਂਗੇ।
ਤੇ ਅੱਜ ਪੁਤਲਾ ਫੂਕਿਆ ਗਿਆ ਤੇ ਨਾਰੇ ਵੀ ਲਾਏ ਗਏ ਤੇ ਬੱਚਿਆਂ ਦਾ ਵੀ ਸਾਥ ਸੀਗਾ, ਕਿੱਦਾਂ ਦੇਖਦੇ ਹੋ ਇਸ ਚੀਜ਼?
ਦੇਖੋ, ਇਹ ਬੱਚੇ ਅੱਜ ਕੱਲ੍ਹ ਨਾ ਸੋਸ਼ਲ ਮੀਡੀਆ, ਅੱਜ ਕੱਲ੍ਹ ਬੱਚੇ ਸਭ ਦੇਖਦੇ ਆ। ਪਹਿਲਾਂ ਤਾਂ ਇਹ ਹੁੰਦਾ ਸੀ ਨਾ, ਬੱਚਿਆਂ ਨੂੰ ਪਤਾ ਨਹੀਂ ਹੁੰਦਾ ਸੀ ਦੁਨੀਆ ਕੀ ਕੀ ਨਹੀਂ। ਅੱਜ ਕੱਲ੍ਹ ਹਰ ਦੇ ਬੱਚੇ ਕੋਲ ਮੋਬਾਈਲ ਹੈਗਾ, ਉਹ ਸਭ ਕੁਝ ਮੋਬਾਈਲਾਂ ਤੇ ਆਉਂਦਾ ਦਿਖਦਾ, ਬੱਚੇ ਸਮਝਦੇ ਆ। ਅੱਜ ਕੱਲ੍ਹ ਉਹ ਬੱਚੇ ਨਹੀਂ ਰਹੇ।
ਤੇ ਨੌਜਵਾਨ ਵੀ ਹੁਣ ਸਮਝਦਾਰ ਹੋ ਰਹੇ ਨੇ।
ਜੀ ਬਿਲਕੁਲ। ਇੱਕ ਗੱਲ ਸਮਝੋ, ਸੋਸ਼ਲ ਮੀਡੀਆ ਜੇ ਕਿਤੇ ਬੁਰਾਈ ਦੇ ਲਈ ਹੈ ਨਾ, ਲੋਕੀ ਕਹਿੰਦੇ ਬੁਰਾ ਹੈ, ਤੇ ਅੱਛਾਈਆਂ ਦੇ ਕੰਮ ਵੀ ਬਹੁਤ ਕਰਦਾ।
ਤੇ ਇੱਕ ਸਵਾਲ ਹੋਰ ਉੱਠਦਾ ਹੈ, ਦੋ ਹਜ਼ਾਰ ਚੌਦਾਂ ਤੋਂ ਸੈਂਟਰ ਦੇ ਵਿੱਚ ਬੀਜੇਪੀ ਗਵਰਨਮੈਂਟ ਹੈ, ਪਰ ਦੋ ਹਜ਼ਾਰ ਪੱਚੀ ਦੇ ਵਿੱਚ ਜਦ ਬਹੁਮਤ ਦੇ ਵਿੱਚ ਸਰਕਾਰ ਬਣੀ ਸੀ ਉਦੋਂ ਇਹ ਬਿੱਲ ਪਾਸ ਨਹੀਂ ਹੋਇਆ, ਤੇ ਹੁਣ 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 ਜਾ ਕੇ ਦੋ ਹਜ਼ਾਰ ਪੱਚੀ ਦੇ ਵਿੱਚ ਕਾਰਨ ਕੀ
ਮੈਂ ਨਾ ਰਾਤੀ ਸੁਣੋ ਸੁਣੋ ਸੁਣੋ, ਮੈਨੂੰ ਹਾਸਾ, ਉਹ ਸੁਣੋ ਸੁਣੋ, ਮੈਨੂੰ ਹਾਸਾ ਆ ਗਿਆ ਰਾਤ ਨਾ ਸੋਸ਼ਲ ਮੀਡੀਆ ਦਾ ਨਾ, ਮੈਂ ਇੱਕ ਆਮ ਜਿਹੇ ਆਦਮੀ ਦੀ ਨਾ ਸੁਣ ਰਿਹਾ ਸੀਗਾ। ਉਹਨੇ ਕਿਹਾ ਜੀ ਮੋਦੀ ਸਾਹਿਬ ਨੂੰ ਚਾਰ ਬੱਕਰੇ ਮਿਲ ਗਏ ਜਿਨ੍ਹਾਂ ਦੀ ਬਲੀ ਦੇ ਰਹੇ ਆ। ਤੇ ਮੈਂ ਸੁਣਿਆ, ਮੈਂ ਕਿਹਾ ਯਾਰ ਕਿਹੜੀ ਗੱਲ ਕਰਤੀ, ਬੰਦਾ ਸੁਣਦਾ ਹੀ ਹੈ। ਮੈਂ ਉਹਦੀ ਪੂਰੀ ਗੱਲ ਸੁਣੀ। ਉਹ ਕਹਿੰਦੇ ਦੇਖੋ, ਨਿਤੀਸ਼ ਮੁਸਲਿਮ ਵੋਟ ਦੇ ਉੱਤੇ ਸੀਗਾ, ਚੰਦਰ ਬਾਬੂ ਨਾਇਡੂ ਮੁਸਲਮਾਨ ਵੋਟ ਤੇ ਸੀ, ਲਾ ਰਾਮਵਿਲਾਸ ਪਾਸਵਾਨ ਦਾ ਮੁੰਡਾ ਲਾਲੂ ਉਹ ਮੁਸਲਿਮ ਵੋਟ ਤੇ ਸੀ।
ਕੀ ਲੱਗਦਾ ਉਹਨਾਂ ਦੀ ਬਲੀ ਦਿੱਤੀ ਜਾ ਰਹੀ ਹੈ?
ਜੇ ਜਯੰਤ ਬ- ਉਹਦਾ- ਦੇਖੋ ਹੁਣ ਜ਼ਾਹਿਰੀ ਗੱਲ ਹੈ ਕਿ ਮੁਸਲਮਾਨ ਵੋਟ ਪਾਊਗਾ ਇਹਨਾਂ ਨੂੰ? ਆ ਬਿਹਾਰ 'ਚ ਇਲੈਕਸ਼ਨ ਹੈ। ਮੋ- ਇਹ ਮੋਦੀ ਉਹਨਾਂ ਦੀ ਅਹ ਅਮਿਤ ਸ਼ਾਹ ਉਹਨਾਂ ਦੀ ਜਿਹੜੀ ਥਿਊਰੀ ਹੈ ਕਿ ਇਹਨੂੰ ਇਹਦਾ ਮੋਦੀ ਇਹਦਾ ਵੋਟ ਬੈਂਕ ਖਿਸਕ ਜੂਗਾ। ਜਿਹਦੀ ਤੁਹਾਨੂੰ ਪਤਾ ਕਿ ਤਾਕਤ ਜ਼ਿਆਦਾ ਹੁੰਦੀ ਹੈ ਤੇ ਮੁੱਖ ਮੰਤਰੀ ਉਹਦਾ ਹੁੰਦਾ, ਤੇ ਉੱਥੇ ਫਿਰ ਛੋਟੇ ਭਾਈ ਵੱਡੇ ਭਾਈ ਦਾ ਕੰਮ ਖਤਮ ਹੋ ਜਾਣਾ। ਇਹ ਇੱਕ ਬਿੱਲ ਨਾਲ ਬਹੁਤ ਕੁਝ ਕਰਨ ਦੀ ਕੋਸ਼ਿਸ਼ ਕੀਤੀ ਹੈ, ਆਉਣ ਵਾਲੇ ਦਿਨਾਂ ਸਾਨੂੰ ਪਤਾ ਲੱਗ ਜੂ।
ਤੇ ਸਾਡੇ ਨਾਲ ਸੀਗੇ ਮੁਹੰਮਦ ਮਸਕੀਨ ਜੀ, ਤੇ ਇਹਨਾਂ ਦੇ ਵਿਚਾਰ ਤੁਸੀਂ ਸੁਣੇ, ਤੇ ਤੁਹਾਡਾ ਆਪਣਾ ਕੀ ਵਿਚਾਰ ਹੈ ਕਮੈਂਟ ਸੈਕਸ਼ਨ ਰਾਹੀਂ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਦੇਖਦੇ ਰਹੋ Ludhiana live, camera person Sanjay Setia ਦੇ ਨਾਲ ਮੈਂ ਅਮਿਤ।